ਸੱਚਾਈ ਹੈ। ਜੇ ਆਪਾਂ ਕੱਲੇ ਚੰਦੂ ਦਾ ਹੀ ਗੁਰੂ ਸਾਹਿਬ ਦੀ ਸ਼ਹਾਦਤ ਦਾ ਕਾਰਨ ਮੰਨ ਲਈਏ ਤਾਂ ਗੁਰੂ ਸਾਹਿਬ ਸ਼ਹੀਦ ਸ਼ਹਾਦਤ ਨਹੀਂ ਹੈ, ਫਿਰ ਫਿਰ ਤਾਂ ਪਰਿਵਾਰਕ ਜੰਗ ਹੋ ਗਈ ਨਾ। ਉਹਦੀ ਕੁੜੀ ਦਾ ਰਿਸ਼ਤਾ ਮੋੜਤਾ ਮਹਾਰਾਜ ਨੇ। ਮਹਾਭਾਰਤ ਦਾ ਕਿੱਡਾ ਵੱਡਾ ਜੰਗ ਹੋਇਆ, ਮਹਾਭਾਰਤ ਦੇ ਵਿੱਚ ਕਿੰਨੇ ਲੱਖਾਂ ਹੀ ਲੋਕ ਮਰੇ, ਕੋਈ ਸ਼ਹੀਦ ਗਿਣਿਆ? ਬੋਲੋ ਨਹੀਂ। ਕਿਉਂ? ਕਿਉਂਕਿ ਇੱਕ ਤੀਵੀਂ ਪਿੱਛੇ ਜੰਗ ਹੋਇਆ। ਆ ਰਾਮਚੰਦਰ ਜੀ ਦਾ ਰਾਵਣ ਦੇ ਨਾਲ ਕਿੱਡਾ ਵੱਡਾ ਜੰਗ ਹੋਇਆ, ਕਿੰਨੇ ਲੋਕ ਮਰੇ, ਕੋਈ ਸ਼ਹਾਦਤ ਦਾ ਜਾਮ ਕਿਸੇ ਨੂੰ ਦਿੱਤਾ ਗਿਆ? ਨਹੀਂ। ਕਿਉਂ? ਕਿਉਂਕਿ ਤੀਵੀਂ ਪਿੱਛੇ ਜੰਗ ਹੋਈ, ਪਰਿਵਾਰਕ ਜੰਗ ਸੀ। ਫਿਰ ਜਦੋਂ ਆਪਾਂ ਕਹਿੰਦੇ ਆ ਵੀ ਗੁਰੂ ਸਾਹਿਬ ਨੇ ਜੀ ਉਹ ਜਿਹੜਾ ਆਪਣਾ ਚੰਦੂ ਹੈ ਉਹਦੀ ਧੀ ਦਾ ਰਿਸ਼ਤਾ ਮਨਾ ਕਰਤਾ ਜੀ, ਤੇ ਉਹਨੇ ਸ਼ਿਕਾਇਤ ਲਾਤੀ ਮਹਾਰਾਜ ਕੋਲ ਵੀ ਮਹਾਰਾਜ ਸ਼ਹੀਦ ਕਰਤੇ, ਫਿਰ ਮਹਾਰਾਜ ਦੀ ਸ਼ਹੀਦੀ ਫਿਰ ਹਾਂਜੀ ਬੋਲ ਦੋ ਛੋਟੀ ਹੋ ਗਈ ਨਾ, ਪਰਿਵਾਰ ਵਾਸਤੇ ਹੋ ਗਈ। ਨਹੀਂ, ਗੁਰੂ ਸਾਹਿਬ ਦੀ ਸ਼ਹੀਦੀ ਪਰਿਵਾਰ ਵਾਸਤੇ ਨਹੀਂ ਸੀ। ਹਾਂ, ਕੁਛ ਹੱਦ ਤੱਕ ਇਹ ਕਾਰਨ ਇਹ ਵੀ ਬਣਿਆ, ਕਿਉਂਕਿ ਜਿੱਥੇ ਇੱਕ ਵੱਡੇ ਕਾਰਨ ਸੀ ਉੱਥੇ ਛੋਟੇ ਛੋਟੇ ਇਹ ਵੀ ਕਾਰਨ ਗੁਰੂ ਸਾਹਿਬ ਦੀ ਸ਼ਹਾਦਤ ਦੇ ਬਣੇ ਆ। ਤੇ ਫਿਰ ਇਹਨਾਂ ਦਾ ਰਿਸ਼ਤਾ ਮਨਾ ਕਰ ਦਿੱਤਾ ਸੀ। ਤੇ ਜਦੋਂ ਆ ਗਏ ਰਿਸ਼ਤਾ ਕਰਕੇ ਪੰਡਤ ਆਏ, ਛੱਜੂ ਨੇ ਪੁੱਛਿਆ ਚੰਦੂ ਨੇ ਵੀ ਮੇਰੀ ਧੀ ਦਾ ਰਿਸ਼ਤਾ ਕਿੱਥੇ ਕੀਤਾ? ਉਹ ਕਹਿੰਦੇ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਨਾਲ। ਉਹ ਕਹਿੰਦਾ ਉਹ ਅਰਜਨ ਦੇਵ ਜਿਹਦਾ ਪਿਓ ਘੁੰਗਣੀਆਂ ਵੇਚਦਾ ਹੁੰਦਾ ਸੀ। ਗੁਰੂ ਰਾਮਦਾਸ ਮਹਾਰਾਜ ਘੁੰਗਣੀਆਂ ਵੇਚਦੇ ਸੀ ਨਾ, ਉਹਦੇ ਘਰ ਮੇਰੀ ਧੀ ਦਾ ਰਿਸ਼ਤਾ। ਤੁਸੀਂ ਚੁਬਾਰੇ ਦੀ ਇੱਟ ਗੰਦੀ ਨਾਲੀ ਨੂੰ ਲਾਇਆ ਹੈ। ਤੇ ਗੁਰ ਕੀ ਨਿੰਦਾ ਸੁਣੇ ਨਾ ਕਾਨ। ਜਦੋਂ ਸੰਗਤਾਂ ਨੇ ਗੁਰੂ ਦੀ ਨਿੰਦਿਆ ਸੁਣੀ, ਉਹਨਾਂ ਨੇ ਮਹਾਰਾਜ ਨੂੰ ਕਹਿਤਾ ਵੀ ਮਹਾਰਾਜ ਚੰਦੂ ਦੀ ਧੀ ਦਾ ਰਿਸ਼ਤਾ ਨਾ ਲਿਓ। ਸਤਿਗੁਰੂ ਜੀ।